ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਵੀਰਪਾਲ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਗੋਬਿੰਦਪੁਰਾ ਜਵਾਰ ਵਾਲਾ ਜੀ।
ਅਹ ਕੀ ਮਾਮਲਾ ਸਾਹਮਣੇ ਆਇਆ ਜਿਹੜਾ ਤੁਹਾਡੇ ਪਿੰਡ ਦਾ?
ਸਾਡੇ ਪਿੰਡ 'ਚ ਹੀ ਰਾਸ਼ਨ ਵੰਡਣ ਆਂਗਣਵਾੜੀ 'ਚ ਵ- ਅਮ ਰਾਸ਼ਨ ਵੰਡਦੇ ਸੀਗੇ, ਉਹਦੇ ਨਾਲ ਦੋ ਸ਼ੀਸ਼ੀਆਂ ਦੇ ਰਹੇ ਨੇ ਆਹ ਵਾਲੀਆਂ ਬੱਚਿਆਂ ਵਾਸਤੇ। ਨਾ ਤਾਂ ਉਹ ਐਵੇਂ ਦੱਸ ਰਹੇ ਹੈਗੇ ਵੀ ਕਿਵੇਂ ਦੇਣੀ ਆ ਬੱਚੇ ਨੂੰ, ਕਿੰਨੇ ਚਮਚ ਦੇਣੇ ਆ, ਕੁਛ ਨਹੀਂ ਐਵੇਂ ਦਾ ਦੱਸ ਰਹੇ। ਅਤੇ ਅਸੀਂ ਘਰ ਜਾ ਕੇ ਦੇਖਿਆ, ਇਹ ਐਕਸਪਾਇਰ ਹੋਈਆਂ ਪਈਆਂ ਨੇ। ਸਾਨੂੰ ਇਸ ਮਾਮਲੇ ਦੀ ਜਾਂਚ ਚਾਹੀਦੀ ਹੈ ਜੀ।
ਕਿੰਨੀਆਂ ਕੁ ਸ਼ੀਸ਼ੀਆਂ ਜਿਹੜੀਆਂ ਪਿੰਡ 'ਚ ਵੰਡੀਆਂ ਹੋਣਗੀਆਂ ਇਹ? ਕਿੰਨੇ ਕੁ ਬੱਚੇ ਇੱਥੇ ਪੜ੍ਹਦੇ ਨੇ?
ਉਹ ਤਾਂ ਬੱਚਿਆਂ ਦੇ ਹਿਸਾਬ ਨਾਲ ਜੋ ਜੋ ਵੀ ਇਹਨਾਂ ਕੋਲ ਐਡ ਨੇ ਜੀ, ਉਹਨਾਂ ਨੂੰ ਸਭ ਨੂੰ ਫੋਨ ਕਰਕੇ ਆਪ ਕਹਿ ਰਹੇ ਹੈਗੇ ਵੀ ਰਾਸ਼ਨ ਲੈ ਕੇ ਜਾਓ।
ਕਦੋਂ ਦਿੱਤੀਆਂ ਇਹ?
ਕੱਲ੍ਹ ਦਿੱਤੀਆਂ ਨੇ ਜੀ।
ਕੱਲ੍ਹ ਦਿੱਤੀਆਂ।
ਹਾਂਜੀ।
ਤੇ ਕਿੰਨੇ ਚਿਰ ਦੀ ਐਕਸਪਾਇਰੀ ਹੈ ਇਹਦੀ?
ਇਹ ਬਾਈ ਦੀਆਂ ਨੇ ਜੀ, ਚੱਲ ਰਿਹਾ ਹੁਣ ਦੋ ਹਜ਼ਾਰ ਚੌਵੀ ਜੀ।
ਬਾਈ ਦੀਆਂ ਬਣੀਆਂ ਹੋਈਆਂ, ਐਕਸਪਾਇਰ ਕਦੋਂ ਦੇਖੋ?
ਛੇ ਬਾਈ ਜੀ, ਗਿਆਰਾਂ ਤੇਈ।
ਤੇਈ ਦੇ ਵਿੱਚ ਐਕਸਪਾਇਰ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਫਿਰ ਕੀ ਕਹਿਣਾ ਚਾਹੋਗੇ ਜਿਹੜਾ ਇਹ ਸ਼ੀਸ਼ੀਆਂ ਦੇ ਰਿਹਾ, ਐਕਸਪਾਇਰ ਸ਼ੀਸ਼ੀਆਂ ਦੇ ਰਹੀਆਂ?
ਇਹਦੇ ਬਾਰੇ ਇਹੀ ਹੈ ਜੀ, ਜੇ ਕੋਈ ਬੱਚੇ ਨੂੰ ਸਾਡੇ ਨੂੰ ਨੁਕਸਾਨ ਪਹੁੰਚ ਜਾਂਦਾ, ਇਹਦਾ ਕੌਣ ਜ਼ਿੰਮੇਵਾਰ ਸੀਗਾ ਜੀ? ਸਾਨੂੰ ਇਸ ਮਾਮਲੇ ਦੀ ਪੂਰੀ ਜਾਂਚ ਚਾਹੀਦੀ ਹੈ ਜੀ।
ਕੀ ਨਾਮ ਹੈ ਮਾਤਾ ਤੇਰਾ?
ਜਸਵਿੰਦਰ।
ਮਾਤਾ, ਇਹ ਸ਼- ਸ਼ੀਸ਼ੀਆਂ ਕਿੱਥੋਂ ਲੈ ਕੇ ਗਈ ਹੋ? ਕਿੰਨੇ ਦਿਨ ਹੋ ਗਏ ਇਹਨੂੰ ਲੈ ਕੇ ਗਏ ਨੂੰ?
ਆਂਗਣਵਾੜੀ ਚੋਂ ਲੈ ਕੇ ਗਈਆਂ, ਅੱਠ ਨੌ ਦਿਨ ਹੋ ਗਏ।
ਅੱਠ ਨੌ ਦਿਨ ਹੋ ਗਏ।
ਹਾਂ।
ਕੀ ਦਿੱਤਾ ਸੀ ਨਾਲ ਇਹਨਾਂ ਨੇ ਤੁਹਾਨੂੰ?
ਕੁਛ ਨਹੀਂ ਦਿੱਤਾ, ਸ਼ੀਸ਼ੀਆਂ ਸ਼ੀਸ਼ੀਆਂ ਦਈਆਂ ਸੀ।
ਖਾਣਾ ਵੀ ਦਿੱਤਾ ਸੀ?
ਖਾ ਖਾਣਾ ਦੋ ਚਾਰ ਦਿਨ ਮਗਰੋਂ ਦਿੱਤਾ ਹੈ।
ਦੋ ਤਿੰਨ।
ਹਾਂ।
ਤੁਸੀਂ ਕੋਈ ਇੱਥੇ ਰਜਿਸਟਰ ਤੇ ਸਾਈਨ ਸੂਨ ਕਰੇ ਆ ਜਦੋਂ ਲੈ ਕੇ ਗਏ ਹੋ?
ਅੰਗੂਠਾ ਲਵਾਇਆ।
ਅੰਗੂਠਾ ਲਵਾਇਆ।
ਹਾਂ।
ਕਿੰਨੀਆਂ ਸ਼ੀਸ਼ੀਆਂ ਸੀਗੀਆਂ?
ਦੋ ਸ਼ੀਸ਼ੀਆਂ ਤੀਆਂ ਮੇਰੇ ਕੋਲ।
ਇਹ ਤਾਂ ਇਹ ਮੁੱਕਰ ਗਏ, ਕਹਿੰਦੇ ਵੀ ਸਾਡੇ ਕੋਲੋਂ ਤਾਂ ਗਈਆਂ ਨਹੀਂ, ਤੁਹਾਡੇ ਕੋਲ ਪੁਰਾਣੀਆਂ ਪਈਆਂ ਹੋਣੀਆਂ।
ਨਾ, ਸਾਡੇ ਕੋਲ ਇੱਕ ਸ਼ੀਸ਼ੀ ਨਹੀਂ ਹੈਗੀ। ਸਾਡੇ ਕੋਲ ਇਹੀ ਤੀਆਂ, ਇਹੀ ਮੈਂ ਲਿਆਈ ਚੱਕ ਕੇ ਹੁਣ।
ਕੀ ਕਹਿਣਾ ਜੇ, ਐਕਸਪਾਇਰ ਹੈ ਇਹ?
ਹੈਂ?
ਡੇਟ ਡੇਟ ਟੱਪੀ ਹੋਈ ਹੈ ਇਹਦੀ?
ਹਾਂ, ਕਿ ਡੇਟ ਟੱਪੀ ਹੋਈ ਹੈ। ਮੈਂ ਮੁੰਡੇ ਨੂੰ ਦਿਖਾਈਆਂ ਤੀਆਂ, ਕਹਿੰਦਾ ਮਾਂ ਇਹਨਾਂ ਕਿ ਡੇਟ ਟੱਪੀ ਹੋਈ ਹੈ।
ਹੂੰ ਹੂੰ
ਮੈਂ ਹੀ ਜਾ ਕੇ ਕਾਂਸ ਤੇ ਧਰਤੀਆਂ।
ਅੱਛਾ, ਹੁਣ ਕੀ ਮੰਗ ਕਰਦੇ ਹੋ ਤੁਸੀਂ?
ਹਾਂ।
ਬੱਚਿਆਂ ਨੂੰ ਜੇ ਪਲਾਤੀਆਂ ਹੁੰਦੀਆਂ ਫਿਰ
ਫਿਰ ਜਵਾਕ ਬਿਮਾਰ ਹੋ ਜਾਂਦੇ।
ਕੌਣ ਜ਼ਿੰਮੇਵਾਰ ਹੈ ਇਹਦਾ?
ਤਾਂ ਫਿਰ ਹੋਰ ਅਸੀਂ ਤਾਂ ਕਹਿੰਦੇ ਵੀ ਇਹਨਾਂ ਕਾ ਕੌਣ ਜ਼ਿੰਮੇਵਾਰ ਹੈ, ਜਵਾਕ ਬਿਮਾਰ ਹੋ ਜਾਂਦੇ। ਅਸੀਂ ਨੇ ਅਸੀਂ ਨੇ ਪਈਆਂ ਨਹੀਂ,
ਕੀ ਮੰਗ ਕਰਦੇ ਹੋ? ਇਹ ਸੀਲ ਬੰਦੇ ਪਈਆਂ।
ਸੀਲ ਬੰਦੇ ਪਈਆਂ ਨੇ।
ਕੀ ਨਾਮ ਹੈ ਮਾਤਾ ਤੁਹਾਡਾ?
ਬਲਜੀਤ ਕੌਰ ਜੀ।
ਕਿੱਥੇ ਕੰਮ ਕਰਦੇ ਹੋ ਤੁਸੀਂ? ਕੀ ਕੰਮ ਕਰਦੇ
ਆਂਗਣਵਾੜੀ ਸੈਂਟਰ 'ਚ ਜੀ।
ਮਾਤਾ? ਕਿੰਨੀਆਂ ਸ਼ੀਸ਼ੀਆਂ, ਜਿਹੜੇ ਆਇਰਨ ਵਾਲੀਆਂ ਸ਼ੀਸ਼ੀਆਂ, ਉਹ ਕਾਹਦੇ ਪਰਪਜ਼ ਲਈ ਹੁੰਦੀਆਂ ਉਹ?
ਅਲਮੂਨੀਅਮ ਦੇ ਵਾਸਤੇ ਜੀ।
ਬੱਚਿਆਂ ਨੂੰ ਪਿਲਾਉਂਦੇ ਹੋ?
ਹਾਂਜੀ।
ਘਰਾਂ 'ਚ ਵੀ ਦਿੰਦੇ ਉਹਨੂੰ?
ਨਾ, ਘਰਾਂ 'ਚ ਜੇ ਵਾਧੂ ਪਈਆਂ ਤਾਂ ਦਿੰਦੇ, ਨਹੀਂ ਅਸੀਂ ਦਿੰਦੇ ਨਹੀਂ।
ਐਕਸਪਾਇਰ ਸ਼ੀਸ਼ੀਆਂ ਮਿਲੀਆਂ ਤੁਹਾਡੇ ਸੈਂਟਰ ਤੋਂ, ਉਹ ਕਿਵੇਂ ਪਹੁੰਚੀਆਂ ਤੁਹਾਡੇ ਕੋਲੇ?
ਉਹ ਪਤਾ ਨਹੀਂ ਜੀ, ਮੈਨੂੰ ਨਹੀਂ ਪਤਾ ਜੀ। ਛੇ ਮਹੀਨਿਆਂ ਬਾਅਦ ਸਾਡੇ ਕੋਲ ਦਵਾਈ ਆਉਂਦੀ ਆਉਂਦੀ ਹੈ ਜੀ।
ਹੂੰ। ਤੁਸੀਂ ਘਰਾਂ 'ਚ ਕਿੰਨੀਆਂ ਵੰਡੀਆਂ?
ਘਰਾਂ 'ਚ ਅਸੀਂ ਥੋੜ੍ਹੀਆਂ ਵੰਡੀਆਂ ਨੇ ਜੀ।
ਤੁਹਾਨੂੰ ਪਤਾ ਸੀ ਨਾ ਐਕਸਪਾਇਰ ਹੈ?
ਨਾ ਜੀ।
ਤੁਸੀਂ ਦੇਖਿਆ ਵੀ ਨਹੀਂ ਹੈ ਡੇਟ?
ਅਸੀਂ ਪਹਿਲਾਂ ਮੈਂ ਦੇਖ ਕੇ ਤੇਰੇ ਰੱਖੀਆਂ ਨੇ ਜੀ।
ਰੱਖੀਆਂ ਨੇ। ਫਿਰ ਆ ਜਿਹੜੀਆਂ ਹੁਣ ਮਚਾਈਆਂ ਸੀ ਅੱਜ, ਲੱਕੜਾਂ ਥੱਲੋਂ ਮਿਲੀਆਂ ਨੇ, ਉਹ ਕਿੱਥੋਂ ਆ ਗਈਆਂ?
ਹਾਂਜੀ।
ਉਹ ਕਿਉਂ ਡਿੱਗੀਆਂ? ਤੁਸੀਂ ਪਿੰਡ 'ਚ ਰੌਲਾ ਪੈਣ ਤੋਂ ਬਾਅਦ ਡਿੱਗੀਆਂ?
ਨਾ ਜੀ, ਉਸ ਉਹਦਾ ਨਹੀਂ ਮੈਨੂੰ ਪਤਾ ਜੀ।
ਹੋਰ ਕਿਹਨੂੰ ਪਤਾ? ਤੁਸੀਂ ਸੈਂਟਰ ਦੇ ਇੰਚਾਰਜ ਹੋ?
ਨਾ, ਸਾਨੂੰ ਚਾਰ ਤਾਂ ਅਸੀਂ ਦੋਏ ਹਾਂ ਜੀ, ਦੋਏ ਵਰਕਰ ਹਾਂ, ਹਾਂਜੀ।
ਦੋਨੇ ਇੰਚਾਰਜ। ਤੁਹਾਨੂੰ ਇਹ ਨਹੀਂ ਪਤਾ ਵੀ ਕੌਣ ਕੀ ਕਰ ਰਿਹਾ ਉਰੇ? ਜੇ ਕੱਲ੍ਹ ਨੂੰ ਸਮਾਨ ਇਹ ਵੰਡੀ ਜਾਣੇ, ਪਿੰਡ 'ਚ ਵੰਡੀ ਜਾਣਗੀਆਂ ਹੈਲਪਰਾਂ, ਕੌਣ ਜ਼ਿੰਮੇਵਾਰ ਆ ਉਹਦਾ?
ਨਾ, ਪਿੰਡ 'ਚ ਵੰਡਦੀਆਂ ਨਹੀਂ ਜੀ, ਪਿੰਡ 'ਚ ਵੀ ਦੇ ਕੇ ਆਉਂਦੀਆਂ ਨੇ, ਉਰੇ ਵੀ ਉਰੀਆ ਸਮੇਤ ਵਾਲੇ ਉਰੇ ਆਉਂਦੇ।
ਰਿਕਾਰਡ ਹੈਗਾ? ਰਿਕਾਰਡ ਰਿਕਾਰਡ ਰੱਖਿਆ ਤੁਸੀਂ ਇਹਦਾ? ਰਿਕਾਰਡ ਰੱਖਿਆ ਤੁਸੀਂ?
ਫੀਡ ਦਾ ਰਿਕਾਰਡ ਹੈਗਾ ਸਾਡੇ ਲਈ।
ਸ਼ੀਸ਼ਿਆਂ ਦਾ ਰਿਕਾਰਡ ਨਹੀਂ ਹੈਗਾ?
ਨਾ, ਸੀਸੀਆਂ ਦਾ ਨਹੀਂ, ਸੀਸੀਆਂ ਅਸੀਂ ਉਹ ਬੁੱਧਵਾਰ ਨੂੰ ਹੀ ਪਿਲਾਉਂਦੇ ਹਾਂ।
ਤੁਹਾਨੂੰ ਪਤਾ ਪਿੰਡ 'ਚ ਕਿੰਨੀ ਐਕਸਪਾਇਰ ਸ਼ੀਸ਼ੀਆਂ ਵੰਡੀਆਂ? ਜੇ ਕੱਲ੍ਹ ਨੂੰ ਕੋਈ ਨਫਾ ਨੁਕਸਾਨ ਹੋ ਜਾਂਦਾ, ਕੌਣ ਜ਼ਿੰਮੇਵਾਰ ਹੈ ਉਹਦਾ?
ਇੰਨੀਆਂ ਤਾਂ ਮਿਲਦੀਆਂ ਵੀ ਨਹੀਂ ਜੀ, ਪੈਂਤੀ ਪੈਂਤੀ ਕੁ ਤੇਈ ਇੰਨੀਆਂ ਕੀ ਮਿਲਦੀਆਂ ਸਾਨੂੰ, ਬਾਹਲੀਆਂ ਨਹੀਂ ਮਿਲਦੀਆਂ ਵੀ ਅਸੀਂ ਪਿੰਡ 'ਚ ਵੰਡਾਂਗੇ ਜੀ।
ਆਈਆਂ ਕਿੱਥੋਂ ਨੇ ਇਹ? ਕਦੋਂ ਆਈਆਂ ਤੁਹਾਡੇ ਕੋਲੇ?
ਸਾਡੇ ਕੋਲ ਤਿੰਨ ਚਾਰ ਮਹੀਨੇ ਹੋ ਗਏ ਜੀ।
ਤਿੰਨ ਚਾਰ ਮਹੀਨੇ ਪਹਿਲਾਂ ਆਈਆਂ।
ਹਾਂਜੀ।
ਕਿਹਨਾਂ ਨੇ ਦਿੱਤੀਆਂ ਉਹ?
ਉਹ ਸਾਡੇ ਇੱਥੇ ਗੁਰਨੇ ਸਰਕਲ 'ਚ ਤੀ ਜੀ, ਉੱਥੇ ਧਰ ਕੇ ਗਏ ਤੀ ਜੀ।
ਕੌਣ ਕੌਣ ਧਰ ਕੇ? ਸੁਪਰਵਾਈਜ਼ਰ ਧਰ ਕੇ ਜਾਂਦਾ?
ਨਾ, ਫੀਡ ਜਿਹੜੇ ਫੀਡ ਦੇਣ ਆਉਂਦੇ ਨੇ ਜੀ।
ਕੀ ਨਾਮ ਹੈ ਬਾਬਾ ਤੁਹਾਡਾ?
ਛੱਜੂ ਖਾਨ ਆ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਜਮਾਰ ਵਾਲਾ ਜੀ।
ਬਾਬਾ, ਇਹ ਸ਼ੀਸ਼ੀਆਂ ਕਿੱਥੋਂ ਆਈਆਂ? ਕੀ ਗੱਲਬਾਤ ਹੋਈ ਹੈ ਪਿੰਡ 'ਚ?
ਸਾਡੇ ਉਰੇ ਆਂਗਣਵਾੜੀ ਚੋਂ ਆਈਆਂ ਜੀ।
ਕੀ ਪੂਰੀ ਗੱਲ ਦੱਸੋ, ਕੀ ਹੋਇਆ ਸੀ?
ਇਹ ਉਰੇ ਜਦੋਂ ਇਹਨਾਂ ਸ਼ੀਸ਼ਿਆਂ ਦਾ ਨੰਬਰ ਦੇਖਿਆ ਜੀ, ਇਹ ਗਲਤ ਤੀਆਂ, ਇਹਨੇ ਡੇਟ ਟੱਪੀ ਹੋਈ ਤੀ।
ਹੂੰ। ਇਹ ਕਾਹਦੇ ਵਾਸਤੇ ਨੇ ਸ਼ੀਸ਼ੀਆਂ?
ਅਤੇ ਇਹ ਬੱਚਿਆਂ ਵਾਸਤੇ ਨੇ, ਵਿੱਚ ਐਂ ਕਹਿੰਦੇ ਨੇ ਵੀ ਜਿਹੜੀਆਂ ਮਾਵਾਂ ਨੇ ਬੱਚਿਆਂ ਦੀਆਂ, ਉਹ ਵੀ ਪੀ ਸਕਦੀਆਂ ਨੇ।
ਹੂੰ।
ਅਤੇ ਜਦੋਂ ਉਰੇ ਪਤਾ ਲੱਗ ਗਿਆ ਜੀ, ਸਾਰਿਆਂ ਨੂੰ ਇਕੱਠੇ ਹੋ ਗਏ, ਇਹ ਮੁੱਕਰ ਗਈਆਂ ਵੀ ਅਸੀਂ ਨੇ ਤਾਂ ਦਿੱਤੀਆਂ ਨਹੀਂ, ਤੁਸੀਂ ਮਤਲਬ ਪੁਰਾਣੇ ਸਾਲ ਦੀਆਂ ਚੱਕ ਕੇ ਲਿਆਏ ਹੋ।
ਹੂੰ।
ਅਤੇ ਹੁਣ ਤੁਸੀਂ ਆ ਗਏ ਜੀ, ਮਤਲਬ ਆਹ ਲੱਕੜਾਂ 'ਚੋਂ ਕੱਢ ਲਈਆਂ ਅਸੀਂ ਨੇ, ਆਹ ਮਚਾਤੀਆਂ ਕੁਛ ਇਹ ਤੁਹਾਡੇ ਆਇਆਂ ਤੋਂ।
ਇਹ ਕਿ ਇਹਨਾਂ ਨੇ ਮਚਾਈਆਂ?
ਹਾਂ, ਇਹਨਾਂ ਨੇ ਮਚਾਈਆਂ।
ਹੂੰ। ਕੀ ਜੇ ਇਹ ਬੱਚੇ ਪੀ ਲੈਂਦੇ ਕੀ ਹੁੰਦਾ?
ਮਰ ਵੀ ਸਕਦੇ ਤੇ ਜੀ।
ਹੂੰ।
ਹਾਂ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਦੇ ਜੀ, ਇਹ ਕੰਮ ਆਪਣਾ ਸਹੀ ਹੋਣਾ ਚਾਹੀਦਾ ਜੀ, ਸਹੀ ਸਹੂਲਤ ਆਪਦੀਆਂ ਦਵਾਈਆਂ ਦੇਣ, ਬੱਚਿਆਂ ਨੂੰ ਪਿਲਾਉਣ। ਹਾਂ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਜਾਂਚ ਦੀ ਮੰਗ ਕਰਦੇ ਹੋ ਇਹ ਵੀ ਆਈਆਂ ਕਿੱਥੋਂ ਨੇ?
ਹਾਂ ਹਾਂ, ਇਹ ਜਿੱਥੋਂ ਆਈਆਂ ਨੇ ਇਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ ਜੀ।
ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਮੇਰਾ ਨਾਮ ਵਿੱਕੀ ਹੈ ਜੀ, ਗੋਬਿੰਦਪੁਰੇ ਜਮਾਰ ਵਾਲੇ ਤੋਂ।
ਵਿੱਕੀ, ਕੀ ਮਾਮਲਾ ਜਿਹੜਾ ਪਿੰਡ ਦੇ ਵਿੱਚ ਆਇਆ?
ਇਹ ਮਾਮਲਾ ਇਹ ਸੀਗਾ ਜੀ, ਸਾਨੂੰ ਰੋਜ਼ ਜਦੋਂ ਦੱਸਿਆ ਸਵੇਰੇ ਆਹ ਸ਼ੀਸ਼ੀਆਂ ਕਈ ਪਰਿਵਾਰ ਇੱਥੋਂ ਲੈ ਕੇ ਗਏ ਨੇ, ਉਹਨਾਂ ਨੇ ਦੱਸਿਆ ਵੀ ਇਹਨਾਂ ਦੀ ਡੇਟ ਛੇ ਛੇ ਮਹੀਨੇ ਐਕਸਪਾਇਰ ਹੀ ਆ।
ਕਾਹਦੀਆਂ ਸ਼ੀਸ਼ੀਆਂ ਨੇ, ਕਿੱਥੋਂ ਲੈ ਕੇ ਗਏ?
ਇਹ ਸ਼ੀਸ਼ੀਆਂ ਨੇ ਜੀ ਬੱਚਿਆਂ ਦੀ ਗਰੋਥ ਵਾਸਤੇ ਜਾਂ ਲੇਡੀਜ਼ ਵੀ ਪੀ ਸਕਦੇ ਨੇ ਵੀ ਇਹ ਵਧੀਆ ਹੁੰਦੀਆਂ ਨੇ, ਇਸ ਤਰ੍ਹਾਂ ਦੱਸਿਆ ਇਹਨਾਂ ਨੂੰ।
ਕਿੱਥੋਂ ਲੈ ਕੇ ਗਏ ਸੀ?
ਇਹ ਇੱਥੇ ਗੋਬਿੰਦਪੁਰੇ ਜਮਾਰ ਵਾਲੇ ਜੋ ਆਂਗਣਵਾੜੀ ਦਫ਼ਤਰ ਹੈ, ਇੱਥੋਂ ਦਿੱਤੀਆਂ ਗਈਆਂ ਨੇ।
ਹੂੰ ਹੂੰ ਕੀ ਸਮੱਸਿਆ ਕੀ ਆਈ ਹੈ ਸ਼ੀਸ਼ੀਆਂ 'ਚ?
ਸਮੱਸਿਆ ਇਹ ਹੈ, ਇਹਨਾਂ ਦੀ ਡੇਟ ਟੱਪਣ ਤੋਂ ਬਾਅਦ ਜਦੋਂ ਇਹਨਾਂ ਨਾਲ ਹੁਣ ਥੋੜ੍ਹਾ ਤਕਰਾਰ ਹੋਇਆ ਵੀ ਤੁਸੀਂ ਇਹ ਐਕਸਪਾਇਰ ਕਿਉਂ ਦਿੱਤੀਆਂ ਨੇਗੀਆਂ, ਤਾਂ ਬਾਅਦ 'ਚ ਇਹਨਾਂ ਨੇ ਜੋ ਬਚੀਆਂ ਸ਼ੀਸ਼ੀਆਂ ਦੀਆਂ ਇੱਕ ਦੋ ਪੈਕਟ ਇਹਨਾਂ ਨੇ ਆਹ ਦੇਖੋ ਚੁੱਲ੍ਹੇ 'ਚ ਵਿੱਚ ਵਿੱਚ ਵੀ ਇਹਨਾਂ ਨੇ ਮਚਾ ਤੀਆਂ।
ਹੂੰ
ਜਦੋਂ ਮੀਡੀਆ ਆਇਆ, ਪੱਤਰਕਾਰ ਆਏ, ਫਿਰ ਫਿਰ ਉਸ ਤੋਂ ਬਾਅਦ ਇਹ ਮੰਨੇ ਨੇ ਵੀ ਹਾਂ ਇਹ ਅਸੀਂ ਮਚਾਈਆਂ ਨੇ, ਬਾਕੀ ਇਹ ਸ਼ੀਸ਼ੀਆਂ ਐਕਸਪਾਇਰ ਦਿੱਤੀਆਂ ਨੇਗੀਆਂ। ਅਸੀਂ ਇਹ ਮੰਗ ਕਰਦੇ ਹਾਂਗੇ ਸਰਕਾਰ ਤੋਂ ਵੀ ਜੋ ਵੀ ਐਕਸਪਾਇਰ ਸ਼ੀਸ਼ੀਆਂ ਇਹਨਾਂ ਨੇ ਦਿੱਤੀਆਂ ਨੇ, ਇਹਨਾਂ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਅੱਗੇ ਜੋ ਇਹਨਾਂ ਨੇ ਦਿੱਤੀਆਂ ਨੇ ਅਫਸਰਾਂ 'ਤੇ, ਉਹਨਾਂ 'ਤੇ ਵੀ ਕਾਰਵਾਈ ਹੋਈ ਹੋਣੀ ਚਾਹੀਦੀ ਹੈ।
ਜੇ ਕੱਲ੍ਹ ਨੂੰ ਬੱਚੇ ਸ਼ੀਸ਼ੀਆਂ ਪੀ ਲੈਂਦੇ, ਕੌਣ ਜ਼ਿੰਮੇਵਾਰ ਸੀ? ਦੇਖੋ ਕਿੱਡਾ ਵੱਡਾ ਨੁਕਸਾਨ ਹੁੰਦਾ ਇਹਦੇ ਨਾਲ।
ਨੁਕਸਾਨ ਬਹੁਤ ਵੱਡਾ ਹੋ ਸਕਦਾ ਜੀ, ਕੋਈ ਵੀ ਇਹਨੂੰ ਪੀ ਕੇ ਬਿਮਾਰ ਵੀ ਹੋ ਸਕਦਾ ਜਾਂ ਕੋਈ ਹੋਰ ਬਿਮਾਰੀ ਲੱਗ ਸਕਦੀ ਆ। ਇਹੀ ਜ਼ਿੰਮੇਵਾਰ ਨੇ ਜੀ ਜੋ ਆਂਗਣਵਾੜੀ ਦੇ, ਕਿਉਂਕਿ ਜੋ ਜੋ ਸ਼ੀਸ਼ੀਆਂ ਲੈ ਕੇ ਗਏ ਨੇ ਉਹਨਾਂ ਨੇ ਖੁਦ ਡੇਟ ਚੈੱਕ ਕੀਤੀ ਹੈ ਇਹਦੀ ਐਕਸਪਾਇਰੀ ਦੀ, ਜਦ ਕਿ ਇਹਨਾਂ ਨੇ ਨਹੀਂ ਕੀਤੀ। ਇਹਨਾਂ ਦਾ ਹੱਕ ਬਣਦਾ ਸੀਗਾ, ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ।
ਫਿਰ ਆਪਾਂ ਫੇਰ ਮੀਟਿੰਗ ਕਰਦੇ।
ਕੀ ਨਾਮ ਹੈ?
ਸੁਖਵਿੰਦਰ ਕੌਰ, ਸੀਡੀਪੀਓ ਲਹਿਰਾ ਗਾਗਾ ਜੀ।
ਮੈਡਮ, ਇੱਕ ਨਾ ਸ਼ੀਸ਼ੀਆਂ ਆਇਰਨ ਦੀਆਂ ਹੁੰਦੀਆਂ, ਉਹਦਾ ਕੀ ਪਰਪਸ ਹੈਗੀਆਂ ਜਿਹੜੀਆਂ ਕਿ ਪਿੰਡਾਂ ਦੇ ਵਿੱਚ ਬੱਚਿਆਂ ਨੂੰ ਦਿੱਤੀਆਂ ਜਾਂਦੀਆਂ?
ਇਹ ਜੀ ਸਾਡੇ ਕੋਲ ਹੈਲਥ ਡਿਪਾਰਟਮੈਂਟ ਵੱਲੋਂ ਸਪਲਾਈ ਆਉਂਦੀ ਹੈ। ਬੱਚਿਆਂ ਦੀ ਜਿਹੜੀ ਕਮਜ਼ੋਰ ਉਹ ਹੈਗੀ ਹੈ, ਆਇਰਨ ਦੀ ਕਮੀ ਹੁੰਦੀ ਹੈ, ਜਿਵੇਂ ਕਿ ਵਾਰ-ਵਾਰ ਚੈੱਕਅਪ ਕੀਤਾ ਜਾਂਦਾ ਹੈਲਥ ਡਿਪਾਰਟਮੈਂਟ ਵੱਲੋਂ ਵੀ, ਤਾਂ ਫਿਰ ਹਫਤੇ ਦੇ ਵਿੱਚ ਦੋ ਵਾਰੀ ਬੱਚੇ ਨੂੰ ਇਹ ਦਿੱਤੀ ਜਾਂਦੀ ਹੈ ਡੋਜ਼ ਆਇਰਨ ਫੋਲਿਕ ਐਸਿਡ।
ਮਤਲਬ ਕਿ ਇਹ ਸੈਂਟਰਾਂ ਦੇ ਵਿੱਚ ਬੱਚਿਆਂ ਨੂੰ ਹੀ ਦਿੱਤੀ ਜਾਂਦੀ ਹੈ ਜੀ?
ਹਾਂਜੀ, ਸੈਂਟਰਾਂ ਦੇ ਵਿੱਚ।
ਮੈਡਮ, ਇੱਕ ਜਮਾਰ ਵਾਲੇ ਦਾ ਮਾਮਲਾ ਸਾਹਮਣੇ ਆਇਆ ਅੱਜ, ਜਿਹਦੇ ਵਿੱਚ ਕਿ ਉੱਥੇ ਐਕਸਪਾਇਰ ਸ਼ੀਸ਼ੀਆਂ ਲੋਕਾਂ ਦੇ ਘਰਾਂ 'ਚ ਵੰਡੀਆਂ ਗਈਆਂ ਤੁਹਾਡੇ ਆਂਗਣਵਾੜੀ ਸੈਂਟਰਾਂ ਵੱਲੋਂ, ਤੇ ਉਹ ਜਦ ਕਿ ਐਕਸਪਾਇਰ ਸੀਗਾ ਤਾਂ ਲੋਕਾਂ ਨੇ ਆਰੋਪ ਲਗਾਇਆ ਵੀ ਇਹ ਐਕਸਪਾਇਰ ਸ਼ੀਸ਼ੀਆਂ ਸਾਡੇ ਘਰਾਂ 'ਚ ਦਿੱਤੀਆਂ ਗਈਆਂ, ਤਾਂ ਇਹਦੇ ਨਾਲ ਬੱਚਿਆਂ ਦੇ ਨੁਕਸਾਨ ਹੋ ਸਕਦਾ ਸੀ।
ਜੀ। ਇਹ ਸਰ ਮੈਨੂੰ ਦੇਖੋ ਇਹਦੇ ਬਾਰੇ ਕੋਈ ਜਾਣਕਾਰੀ ਕਿਸੇ ਪਬਲਿਕ ਵੱਲੋਂ ਨਹੀਂ ਦਿੱਤੀ ਗਈ ਔਰ ਨਾ ਹੀ ਮੇਰੇ ਡਿਪਾਰਟਮੈਂਟ ਦੇ ਵਰਕਰ ਵੱਲੋਂ ਜਾਂ ਸੁਪਰਵਾਈਜ਼ਰ ਵੱਲੋਂ ਮੈਨੂੰ ਕੋਈ ਜਾਣਕਾਰੀ, ਤੁਹਾਡੇ ਵੱਲੋਂ ਹੀ ਮੇਰੇ ਕੋਲ ਜਾਣਕਾਰੀ ਆਈ ਹੈ। ਸੋ ਇਸ ਸੰਬੰਧੀ ਮੈਂ ਜਾ ਕੇ ਇਹਦੀ ਘੋਖ ਕਰਾਂਗੀ ਪੂਰੀ, ਕਿਸ ਪੜਾਅ ਤੱਕ ਕੀ ਹੋਇਆ ਇਹ।
ਮੈਡਮ ਜਿਹੜੀਆਂ ਮੈਡਮ, ਤੁਸੀਂ ਕਹਿ ਰਹੇ ਹੋ ਵੀ ਇਹ ਸ਼ੀਸ਼ੀਆਂ ਜਿਹੜੀਆਂ ਹੈਗੀਆਂ ਚਮਚਾ ਉੱਥੇ ਦਿੱਤਾ ਜਾਂਦਾ ਬੱਚਿਆਂ ਨੂੰ, ਪਰ ਇਹ ਲੋਕਾਂ ਦੇ ਘਰਾਂ ਤੱਕ ਕਿਵੇਂ ਪਹੁੰਚੀਆਂ?
ਹਾਂਜੀ, ਬਿਲਕੁਲ।
ਜਿਹੜੀ ਸਪਲਾਈ ਤੁਹਾਡੇ ਸੈਂਟਰਾਂ ਤੱਕ ਸੀਮਤ ਹੈ, ਉਹ ਘਰਾਂ ਤੱਕ ਕਿਵੇਂ ਪਹੁੰਚੀਆਂ?
ਇਹ ਦੇਖੋ ਜੀ, ਅਸੀਂ ਮਾਮਲੇ ਦੀ ਜਾਂਚ ਕਰਾਂਗੇ।
ਕਿਵੇਂ ਹੋਇਆ ਇਹ? ਮੈਨੂੰ ਤਾਂ ਤੁਹਾਡੇ ਦੱਸਣ ਤੋਂ ਪਤਾ ਲੱਗਿਆ ਜੀ।
ਪਰ ਉਹਦੇ ਵਿੱਚ ਇਹ ਵੀ ਹੈ ਸਾਹਮਣੇ ਆਇਆ ਜੀ, ਉੱਥੇ ਜਿਹੜੀਆਂ ਸ਼ੀਸ਼ੀਆਂ ਮਿਲੀਆਂ ਨੇ, ਜਦੋਂ ਪਿੰਡ ਦੇ ਵਿੱਚ ਇੱਕ ਰੌਲਾ ਪੈ ਗਿਆ ਵੀ ਐਕਸਪਾਇਰ ਸ਼ੀਸ਼ੀਆਂ ਪਿੰਡਾਂ 'ਚ ਦਿੱਤੀਆਂ ਗਈਆਂ, ਤਾਂ ਉਹਨਾਂ ਨੂੰ ਅੱਗ ਲਗਾਉਣ ਦੀ ਵੀ ਕੋਸ਼ਿਸ਼ ਕੀਤੀ ਗਈ, ਲੱਕੜਾਂ ਦੇ ਵਿੱਚ ਲੁਕੋਇਆ ਵੀ ਗਿਆ ਉਹ ਸ਼ੀਸ਼ਿਆਂ ਨੂੰ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਕਿਉਂ ਕਰਨਾ ਪਿਆ ਜੀ ਉਹਨਾਂ ਦੇ ਵੱਲੋਂ?
ਇਹ ਤੁਹਾਡੇ ਸਾਹਮਣੇ ਹੋਇਆ ਜੀ?
ਬਿਲਕੁਲ ਜੀ, ਮੈਂ ਉੱਥੇ ਪ੍ਰੂਫ, ਮੌਕੇ ਤੇ ਪ੍ਰੂਫ ਹੈ ਜੀ ਸਾਡੇ ਕੋਲ।
ਦੇਖੋ ਜੀ, ਜੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੁੰਦੀ ਤਾਂ ਅਸੀਂ ਮੌਕੇ 'ਤੇ ਵੀ ਚਲੇ ਜਾ ਜਾਂਦੇ, ਕਿਉਂਕਿ ਮੈਂ ਦਫ਼ਤਰ ਦੇ ਵਿੱਚ ਹਾਜ਼ਰ ਸੀ, ਬਟ ਮੈਨੂੰ ਸੂਚਨਾ ਹੀ ਨਹੀਂ ਦਿੱਤੀ ਕਿਸੇ ਨੇ ਕੋਈ।
ਇਹ ਮੰਨਦੇ ਹੋ ਤੁਸੀਂ ਅੰਗ- ਅਗਨ- ਅਣਗਹਿਲੀ ਹੋਈ ਹੈ ਇਸ ਮਾਮਲੇ 'ਚ?
ਦੇਖੋ, ਤੁਹਾਡੇ ਦੱਸਣ ਮੁਤਾਬਕ ਜੋ ਮੈਨੂੰ ਰਿਪੋਰਟ ਮਿਲੀ ਹੈ, ਉਸ ਮੁਤਾਬਕ ਤਾਂ ਬਹੁਤ ਵੱਡੀ ਅਣਗਹਿਲੀ ਹੈ।
ਹੁਣ ਕੀ ਲੱਗਦਾ ਤੁਹਾਨੂੰ, ਕੀ ਕਾਰਵਾਈ ਅਹ, ਤੁਹਾਡੇ ਵੱਲੋਂ ਕੀ ਜਾਂਚ ਕੀਤੀ ਜਾਵੇਗੀ?
ਦੇਖੋ ਜੀ, ਅਸੀਂ ਪੂਰੀ ਜਾਂਚ ਕਰਾਂਗੇ ਆਪਦੇ ਵੱਲੋਂ, ਕਿਉਂ ਇਹ ਹੋਇਆ, ਇਹ ਕਾਰਨ ਕੀ ਹੈ, ਸਾਰੇ ਮਾਮਲੇ ਦੀ ਬੜੀ ਡੂੰਘਾਈ ਨਾਲ ਜਾਂਚ ਕੀਤੀ ਜਾਊਗੀ। ਜੋ ਰਿਪੋਰਟ ਹੋਊ, ਤੁਹਾਨੂੰ ਜਾਣੂ ਕਰਵਾ ਦਾਂਗੇ ਅਸੀਂ।
ਮੈਡਮ, ਸਪਲਾਈ ਕਿੱਥੋਂ ਆਉਂਦੀ ਹੈ?
ਇਹ ਹੈਲਥ ਡਿਪਾਰਟਮੈਂਟ ਵੱਲੋਂ ਸਾਨੂੰ ਡਿਸਟ੍ਰਿਕਟ ਲੈਵਲ 'ਤੇ SANGRUR ਵੱਲੋਂ ਹੁੰਦੀ ਹੈ।
ਕੀ ਲੱਗਦਾ ਨਹੀਂ ਵੀ ਸਪਲਾਈ ਦੇ ਵਿੱਚ ਵੀ ਕਮੀ ਹੋ ਸਕਦੀ?
ਅਤੇ ਦੇਖੋ ਜੀ, ਮਾਮਲੇ ਦੀ ਜਾਂਚ ਕਰਾਂਗੇ।